ਤੁਹਾਡਾ ਸਾਰਿਆਂ ਦਾ ਸ਼ੁਕਰਗੁਜ਼ਾਰ ਹੈ ਰਹਿਣੀ ਹੈ ਤੁਹਾਡੇ ਅੱਜ ਆਪਾਂ ਇਹ ਪ੍ਰੈਸ ਕਾਨਫਰੰਸ ਇਸ ਲਈ ਕਰਨੀ ਪਈ ਹੈ ਕਿ 21 ਫਰਵਰੀ ਨੂੰ ਖਨੌਰੀ ਬਾਰਡਰ ਦੇ ਉੱਤੇ ਜਿਸ ਸਮੇ ਸਾਡੇ ਨੌਜਵਾਨ ਸ਼ੁਭ ਕਰਨ ਦੀ شہادت ਖੋਈ ਔਰ ਉਹ ਵੀ ਉਸ ਹਾਲਾਤ ਚ ਹੋਈ ਜਦੋਂ ਸਾਡੇ ਨੌਜਵਾਨ ਦੇ ਜਿਹੜੀ ਗੋਲੀ ਲੱਗਦੀ ਹੈ ਉਹ ਬੈਕ ਸਾਈਡ ਤੋਂ ਇੱਥੋਂ ਲੱਗਦੀ ਹੈ ਜੀ ਇੱਥੋਂ ਲੱਗਦੀ ਹੈ ਕਿ ਦਾ ਮਤਲਬ ਇਹ ਨਿਕਲਦਾ ਹੈ ਕਿ ਸਾਡੇ ਨੌਜਵਾਨ ਹਮਲਾਵਰ ਨਹੀਂ ਸਨ ਉਹ ਵਾਪਸ ਪਿੱਛੇ ਵਾਰਿਆ ਹੈ ਤੇ ਪਿੱਛੇ ਨੂੰ ਆਉਂਦਿਆਂ ਤੇ ਗੋਲੀ ਮਾਰੀ ਗਈ ਹੈ ਔਰ ਉਹਦੀ ਅਸੀਂ ਬੜੇ ਯਤਨਸ਼ੀਲ ਸੀਗੇ ਕਿ ਐਫ ਆਈ ਆਰ ਲੋਜ ਹੋਵੇ ਉਹ ਸਾਡੇ ਨੌਜਵਾਨ ਨੂੰ ਸ਼ਹੀਦ ਦਾ ਦਰਜਾ ਮਿਲੇ ਉਸ ਵੇਲੇ ਸਰਕਾਰ ਨੇ ਇੱਕ ਵਾਰੀ ਇਹ ਗੱਲ ਮੰਗ ਲਈ ਕਿ ਅਸੀਂ ਸ਼ਹੀਦ ਦਾ ਦਰਜਾ ਵੀ ਦਿੰਨੇ ਆ ਅਸੀਂ 1 ਲੱਖ ਰੁਪਏ ਦੀ ਪਰਿਵਾਰ ਨੂੰ ਉਹਦੇ ਫਾਦਰ ਸਾਹਿਬ ਨੂੰ ਆਰਥਿਕ ਮਦਦ 1 ਕਰੋੜ ਰੁਪਏ ਦੀ ਸੌਰੀ ਮਦਦ ਦੇਣੀ ਵੀ ਮੰਗ ਲਈ ਤੇ ਇੱਕ ਸ਼ੁਭਕਰਨ ਦੀ ਛੋਟੀ ਭੈਣ ਤੇ ਬੇਟੀ ਗੁਰਪ੍ਰੀਤ ਕੌਰ ਨੂੰ ਸਰਕਾਰੀ ਨੌਕਰੀ ਦੇਣੀ ਵੀ ਮੰਗ ਲਈ ਲੇਕਿਨ ਦੁਖਦੀ ਗੱਲ ਇਹ ਸੀ ਕਿ ਉਹਦੋਂ ਤੋ ਲੈ ਕੇ 21 ਫਰਵਰੀ ਤੋਂ ਲੈ ਕੇ ਅੱਜ ਤੱਕ ਸਭੀ ਸਰਕਾਰ ਨੇ ਜਿਸ ਤਰ੍ਹਾਂ ਦੀ ਇੱਕ ਤਰ੍ਹਾਂ ਅਸੀਂ ਕਹਾਂਗੇ ਕਿ ਟਾਲ ਮੋਲ ਮਰਦੀ ਨੀਤੀ ਸੀ ਕਿਉਂਕਿ ਸ਼ਿਕਾਇਤ ਤੋਂ ਇਸ ਲਈ ਕਹਿ ਰਹੇ ਆ ਕਿ ਸ਼ੁਕਰਾਨ ਦੀ ਸ਼ਹਾਦਤ 21 ਨੂੰ ਹੁੰਦੀ ਹੈ 22 ਤਰੀਕ ਨੂੰ ਸਰਕਾਰ ਦੇ ਅਨਾਉਂਸਮੈਂਟ ਆ ਜਾਂਦੀ ਹੈ ਤੇ 22 ਤਰੀਕ ਤੋਂ ਲੈ ਕੇ 22 ਫਰਵਰੀ ਤੋਂ ਲੈ ਕੇ 16 ਮਾਰਚ ਨੂੰ ਜਾ ਕੇ ਕੋਡ ਆਫ ਕਨਕ ਲੱਗਦਾ ਹੈ ਔਰ ਉਹ ਇੰਨਾ ਟਾਈਮ ਜਿਹੜਾ ਸਰਕਾਰ ਨੇ ਲਾਇਆ ਮੈਂ ਕਹਾਂਗਾ ਇਹ ਟਾਲੋ-ਟਾਲ ਦੀ ਨੀਤੀ ਸੀ ਬਾਗਵਤ ਕੋੜੋਂ ਕਨਕ ਦਾ ਬਹਾਨਾ ਬਣ ਗਿਆ ਤਾਂ ਉਸ ਤੋਂ ਬਾਅਦ ਸਾਨੂੰ ਮਜਬੂਰ ਹੋ ਕੇ ਐਲਾਨ ਕਰਨਾ ਪਿਆ ਫਰਮਾਨ ਨੂੰ ਕਿ ਅਸੀਂ 12 ਜੁਲਾਈ ਨੂੰ ਆਪਣਾ ਬਠਿੰਡਾ ਦੇ ਅੰਦਰ ਡਿਪਟੀ ਕਮਿਸ਼ਨਰ ਦਾ ਦਫ਼ਤਰ ਦਾ ਘਰਾਓ ਐਸਐਸਪੀ ਦੇ ਦਫ਼ਤਰ ਦਾ ਘਰਾਓ ਕਰਾਂਗੇ ਔਰ ਉਨੀ ਦੇਰ ਤੱਕ ਰੱਖਾਂਗੇ ਜਿੰਨੀ ਦੇਰ ਤੱਕ ਸਾਡੀ ਬੇਟੀ ਦਾ ਅਪਾਇੰਟਮੈਂਟ ਲੈਟਰ ਨਹੀਂ ਮਿਲ ਜਾਂਦਾ ਤੇ ਸਾਡੇ ਵੀਰ ਨੂੰ ਜਿਨ੍ਹਾਂ ਦਾ ਸਰਦਾਰ ਚੰਨ ਸਿੰਘ ਹੋਰੇ ਜਿਨ੍ਹਾਂ ਨੇ ਆਪਦੇ ਪੁੱਤਰ ਦੀ ਜਾਨ ਗਵਾਈ ਹੈ ਇਸ ਮੋਰਚੇ ਦੇ ਵਿੱਚ ਬਹੁਤ ਕੀਮਤ ਅਦਾ ਕੀਤੀ ਹੈ ਉਹਨਾਂ ਮੰਨਾਂ ਇਨਸਾਫ ਨਹੀਂ ਮਿਲ ਜਾਂਦਾ ਉਹਦੇ ਤੋਂ ਰਾਤ ਲੇਟ ਨਾਈਟ ਮੈਨੂੰ ਮੈਸੇਜ ਆਇਆ ਪ੍ਰਸ਼ਾਸਨ ਵੱਲੋਂ ਘਰਿਆਂ ਵੱਲੋਂ ਇਹ ਜੀ ਅਸੀਂ ਬੈਠ ਕੇ ਗੱਲਬਾਤ ਕਰਨੀ ਚਾਹੁੰਦੇ ਆ ਤਾਂ ਉਹ ਸਾਰੇ ਵੀਰਾਂ ਨਾਲ ਗੱਲਬਾਤ ਕੀਤੀ ਕਿ ਅਧਿਕਾਰੀ ਆਪਣੇ ਨਾਲ ਸਰਕਾਰ ਆਪਣੇ ਨਾਲ ਬੈਠਣਾ ਚਾਹੁੰਦੀ ਹੈ ਸੀਮ ਸਿੰਘ ਸਾਹਿਬ ਬੈਠਣਾ ਚਾਹੁੰਦੇ ਨੇ। ਤੋਂ ਅਸੀਂ ਅੱਜ ਸਟਨਲੀ ਉਹ ਇੱਕ ਮੀਟਿੰਗ ਨਹੀਂ ਕੀਤੀ ਸੀ ਜਿਹਦੇ ਵਿੱਚੋਂ ਤੁਹਾਨੂੰ ਸਾਰਿਆਂ ਨੂੰ ਵੀ ਅਸੀਂ ਮੈਸੇਜ ਦੇ ਕੇ ਕਰਕੇ ਨਹੀਂ ਦੇ ਸਕੇ। ਤੋਂ ਉਸ ਮੀਟਿੰਗ ਦੇ ਵਿੱਚ ਅੱਜ ਮੀਟਿੰਗ ਕਰਕੇ ਆਏ ਆ ਮੀਟਿੰਗ ਦੇ ਵਿੱਚੋਂ ਇਹ ਰਿਜ਼ਲਟ ਆਇਆ ਹੈ ਕਿ ਉਹਨਾਂ ਨੇ ਸਭ ਇਸ ਬੇਗੀ ਨੂੰ ਅਪਾਇੰਟਮੈਂਟ ਲੈਟਰ ਦਿੱਤਾ ਹੈ। ਇਹ ਅਪਾਇੰਟਮੈਂਟ ਲੈਟਰ ਹੈ। ਜਿਹੜਾ ਇਹ ਸਾ ਸਿੱਧਾ ਕਰ ਦੋ ਹਾਂ ਇਹਦਾ ਬੋਰਡ ਨੂੰ ਅਪਾਰਟਮੈਂਟ ਲੈਟਰ ਦਿੱਤਾ ਉਹਦੇ ਨਾਲ ਹੀ ਉਹਨਾਂ ਦੇ ਫਾਦਰ ਸਾਹਿਬ ਨੇ 1 ਕਰੋੜ ਰੁਪਏ ਦੀ ਜਿਹੜੀ ਮਾਲੀ ਸਹੂਤਾ ਸੀ ਉਹ ਅਧ ਉਹਨਾਂ ਨੇ ਸਾਡੇ ਦੋਵਾਂ ਫੋਰਮਾਂ ਦੀ ਹਾਜ਼ਰੀ 'ਚ ਸਾਡੇ ਵੱਲੋਂ ਅਸੀਂ ਆਈ ਸੀ ਇਧਰੋਂ ਦੂਸਰੇ ਫੋਰਮਾਂ ਕੇਐਮ ਵੱਲੋਂ ਮਨਜੀਤ ਰਾਏ ਜੀ ਹੋਣੀ ਮਨਜੀਤ ਘੁਮਾਣਾ ਜੀ ਇਹ ਅਗੂਸੀ ਔਰ ਸਾਰਿਆਂ ਦੇ ਨਾਲ ਬੈਠ ਕੇ ਸੰਧੀ ਮੀਟਿੰਗ ਹੋਈ ਆ ਹਰਿਆਣੇ ਤੋਂ ਸਾਡੇ ਲਖਵਿੰਦਰ ਜੀ ਸੀਗੇ ਹਨੀਸ਼ ਫਕਤ ਹੋ ਰਹੀ ਸੀ ਉਸੇ ਤਰੀਕੇ ਦੇ ਨਾਲ ਜਿਸ ਤਰੀਕੇ ਨਾਲ ਫੋਰਮ ਸਾਧਾ ਇਕੱਠਾ ਹੋ ਕੇ ਲੱਗ ਰਿਹਾ ਸੀ ਉਸੇ ਤਰੀਕੇ ਦੇ ਨਾਲ ਸਾਰਿਆਂ ਨੇ ਸੰਧੀ ਮੀਟਿੰਗ ਹੋਈ ਆ ਸਾਰਿਆਂ ਨੇ ਸੰਧੀਆਂ ਐਫਐਕਸ ਦੇ ਨਾਲ ਸਾਰਿਆਂ ਦੇ ਸੰਜੇ ਯਤਨਾਂ ਦੇ ਨਾਲ ਅਸੀਂ ਇਸ ਕੰਮ ਨੂੰ ਸਿਰੇ ਚੜਾਉਣ ਦੇ ਵਿੱਚ ਸਫਲ ਹੋਏ ਆ ਐ ਨਾ ਲੱਗਣੀ ਗੱਲੇ ਦੱਸ ਦਈਏ ਕਿ ਮੁੱਖ ਮੰਤਰੀ ਜੀ ਦੇ ਕੋਲੋਂ ਇਹ ਅੱਜ ਫੇਰ ਕਹਾਇਆ ਹੈ ਕਿ ਆ ਜਿਹੜਾ ਅੱਗੇ ਸੈਸ਼ਨ ਆਏਗਾ ਉਸ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਅਸੀਂ ਮਤਾ ਲਿਆ ਕੇ ਮਤਾ ਪਾਸ ਕਰ ਦੇਵਾਂਗੇ ਕਿ ਇਹਨੂੰ ਅਸੀਂ ਸ਼ਹੀਦ ਦਾ ਦਰਜਾ ਦਿੰਨੇ ਆ ਸਾਡੇ ਨੌਜਵਾਨਾਂ ਨੂੰ ਸ਼ੁਭ ਕਰਨ ਇਹ ਅਜ ਮੰਨ ਲਿਆ ਨਾਲ ਅੜੀਦਲੇ ਮੰਨੀ ਆ ਕਿ ਉਸ ਪਿੰਡ ਦੀ ਮੰਗ ਸੀਗੀ ਕਿ ਸ਼ੁਭ ਕਰਨ ਦੇ ਨਾਂ ਤੇ ਪਿੰਡ ਦੇ ਅੰਦਰ ਇੱਕ ਸਟੇਡੀਅਮ ਬਣੇ ਉਹ ਵੀ ਸਰਕਾਰ ਨੇ ਯਸ ਕੀਤਾ ਨਾਲ ਇੱਕ ਇਹ ਸੀ ਕਿ ਸ਼ੁਭਕਰਨ ਦਾ ਪਰਿਵਾਰ ਜਿੱਥੇ ਸ਼ੁਭਕਰਨ ਖੇਡਿਆ ਦਿੱਤੇ ਸ਼ੁਭਕਰਨ ਨੇ ਜਨਮ ਲਿਆ ਦਿਹਾੜਾ ਦਾ ਘਰ ਹੈ ਉਹਦੇ ਘਰ ਤੱਕ ਇੱਕ ਰੋੜ ਪੱਕੀ ਕਰਨ ਦੀ ਕਰਕੇ ਦੇਣੀ ਉਹ ਵੀ ਸਰਕਾਰ ਨੇ ਮੰਨ ਲਈ ਕਿ ਅਸੀਂ ਉਹਨਾਂ ਦੇ ਘਰ ਤੱਕ ਦੀ ਜਿਹੜੀ ਸੜਕ ਹੈ ਉਹ ਬਣਾਵਾਂਗੇ ਅਗਲੀ ਗੱਲ ਸਭ ਇੱਕ ਪਿੰਡ ਦੀ ਇਹ ਵੀ ਡਿਮਾਂਡ ਸੀ ਕਿ ਪਿੰਡ ਦੇ ਅੰਦਰ ਹਾਈ ਸਕੂਲ ਹੈ ਉਸ ਹਾਈ ਸਕੂਲ ਨੂੰ ਅਪਗ੍ਰੇਡ ਕਰਕੇ ਤੇ ਪਲੱਸ ਤੋਂ ਦਾ ਕੀ ਕੀਤਾ ਜਾਏ ਤੇ ਨਾਂ ਦੀ ਨਾਲ ਉਹ ਤਾਂ ਨਾਂ ਸ਼ੁਭ ਕਰਨ ਦੇ ਨਾਂ ਤੇ ਕੀਤਾ ਜਾਏ ਜਿਹੜੀ ਰੋਡ ਦਾ ਨਾਂ ਸ਼ੁਭ ਕਰਨ ਦੇ ਨਾਂ ਤੇ ਰੱਖਿਆ ਰੋਡ ਦਾ ਨਾਂ ਸ਼ੁਭ ਕਰਨ ਦੇ ਨਾਂ ਤੇ ਮੇਰੇ ਕਹਾ ਰੋਡ ਵਾਲੇ ਸਭ ਇਹਦੇ ਕੋਈ ਏਜ ਗੱਲ ਸਿਰਫ ਰੋਡ ਬਣਾਉਂਦੀ ਗੱਲ ਹੋਈ ਹੈ ਤਾਂ ਇੰਨੀ ਕੀ ਗੱਲ ਹੋਈ ਹੈ ਬਾਕੀ ਗੱਲਬਾਤ ਤੁਹਾਡੇ ਨਾਲ ਮਨਜੀਤ ਰਾਏ ਜੀ ਦੱਸਣਗੇ ਮਨਜੀਤ ਜੀ ਕੀ ਕਹਤਾ ਸੱਧਿਓ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਪਹੁੰਚੇ ਹੋ ਕਿਉਂਕਿ ਅੱਜ ਬੜੇ ਸ਼ਾਰਟ ਨੋਟਿਸ ਦੀ ਜਿਹੜੀ ਮੀਟਿੰਗ ਸੀ ਜਿਵੇਂ ਡੱਲੇਵਾਲ ਸਾਹਿਬ ਨੇ ਦੱਸਿਆ ਕਿ ਇਹ ਮੀਟਿੰਗ ਜਿਹੜੀ ਹੈ ਬੜੀ ਦੇਰ ਬਾਅਦ ਸਰਕਾਰ ਨੇ ਬੁਲਾਈ ਉਹ ਇਸ ਕਰਕੇ ਬੁਲਾਈ ਮੈਂ ਇਹ ਜੀ ਨੂੰ ਦੱਸਣਾ ਚਾਹਾਂਗਾ ਕਿ ਕਿਸਾਨਾਂ ਨੂੰ ਹਮੇਸ਼ਾ ਇਹ ਕਹਿ ਕੇ ਬਦਨਾਮ ਕੀਤਾ ਜਾਂਦਾ ਕਿ ਇਹ ਧਰਨੇ ਮਜ਼ਾਰੇ ਕਰਦੇ ਆ ਆਦੀ ਹੋ ਗਏ ਨੇ ਇਹ ਵਹਿਲਣ ਨਹੀਂ ਤੇ ਹੁਣ ਤੁਸੀਂ ਵੇਖੋ ਕਿ ਜਿਵੇਂ ਡੱਲੇਵਾਲ ਸਾਹਿਬ ਨੇ ਦੱਸਿਆ ਕਿ 1 ਕਰੋੜ ਰੁਪਈਆ ਤੇ ਗੁਰਮੀਤ ਭੈਣ ਨੂੰ ਨੌਕਰੀ ਇਹ ਸਰਕਾਰ ਨੇ ਜੋ ਅਨਾਉਂਸ ਕੀਤਾ ਸੀ ਉੱਚ ਕਾਫੀ ਸਮਾਂ ਨੰਗੜ ਤੋਂ ਬਾਅਦ ਜਦੋਂ ਅਸੀਂ ਧਰਨਾ ਰੌਂਸ ਕੀਤਾ ਤੇ ਸਰਕਾਰ ਤੇ ਫੇਰ ਜਾ ਕੇ ਨੂੰ ਸੱਚੀ ਹੈ ਤੇ ਫੇਰ ਸਰਕਾਰ ਇਸ ਗੱਲ ਤੇ ਆਈ ਹੈ ਕਿ ਸਰਕਾਰ ਨੇ ਅਜ ਬੁਲਾਇਆ ਔਰ ਉਹ ਲੈ ਚੈੱਕ ਦਿੱਤਾ ਸ਼ੋ ਜਿਹਨੇ ਡਲਿਆ ਸਾਹਮਣੇ ਦੱਸਿਆ ਕਿ ਫੇ ਅਸੀਂ ਜਿਹੜੀਆਂ ਜਿਹੜੀਆਂ ਡਿਮਾਂਡ ਰੱਖੀਆਂ ਸੀ ਦੋਨਾਂ ਮੋਰਚਿਆਂ ਵੱਲੋਂ ਉਹ ਚੈੱਕ ਤੇ ਜਿਹੜੀ ਨੌਕਰੀ ਉਹ ਤਾਂ ਦੇ ਦਿੱਤੀ ਹੈ ਪਰ ਅਸੀਂ ਚਾਹੁੰਦੇ ਸਾ ਕਿ ਹਮੇਸ਼ਾ ਵਾਸਤੇ ਜੋ ਸ਼ੀਦਾ ਅਰਜਾ ਮਿਲਦਾ ਉਹ ਜਿਵੇਂ ਸ਼ੀਦਾ ਦਾ ਨਾਮ ਰਹਿੰਦਾ ਤੇ ਅਸੀਂ ਬੇਨਤੀ ਕੀਤੀ ਸੀ ਵੀ ਜਿਹੜਾ ਸਟੇਡੀਅਮ ਹੈ ਉੱਥੇ ਬਣੇ ਔਰ ਉਹ ਸ਼ੁਕਗੰਦ ਦੇ ਨਾਮ ਤੇ ਬਣ ਗਿਆ ਤੇ ਉਹ ਵੀ ਸਰਕਾਰ ਨੇ ਮੰਨ ਲਿਆ ਜਿਹੜਾ ਸਕੂਲ ਅਪਗ੍ਰੇਡ ਹੋਣਾ ਉਹਦੇ ਵਾਸਤੇ ਵੀ ਸਰਕਾਰ ਨੇ ਮੰਨ ਲਿਆ ਔਰ ਇਹਨਾਂ ਦੇ ਘਰੋਂ ਜਿਹੜਾ ਰਸਤਾ ਜਾਂਦਾ ਹੈ ਉਹ ਵੀ ਪੱਕਾ ਕਰਨਾ ਸਰਕਾਰ ਨੇ ਮੰਨ ਲਿਆ ਸੋ ਮੈਂ ਜ਼ਿਆਦਾ ਸਮਾਂ ਨਾਲ ਲੈਂਦਾ ਹੋਇਆ ਮੈਂ ਤਾਂ ਇਹੀ ਕਹਾਂਗਾ ਕਿ ਸਰਕਾਰ ਦੇ ਕੋਲੋਂ ਜੇਕਰ ਕੋਈ ਚੀਜ਼ ਲੈਣੀ ਵੀ ਹੈ ਅਨਾਉਂਸਮੈਂਟ ਕੀਤੀ ਹੋਈ ਹੈ ਤੇ ਫਿਰ ਵੀ ਕਿਸਾਨਾਂ ਨੂੰ ਐਜੀਟੇਸ਼ਨ ਦਾ ਸੱਦਾ ਹੀ ਦੇਣਾ ਪੈਂਦਾ ਪਰ ਮੈਂ ਕਹਾਂਗਾ ਤੁਹਾਡੀ ਲੋਕਾਂ ਦੀ ਤਾਕਤ ਹੈ ਜਿਹਦੀ ਬਦੌਰਤ ਅੱਜ ਅਸੀਂ ਸ਼ੁਗਨ ਵੀਰ ਤਾਂ ਨਹੀਂ ਉਤਾਰ ਸਕਦੇ ਉਸ ਪਰਿਵਾਰ ਦਾ ਉਹ ਬੱਚਾ ਨਹੀਂ ਉਤਾਰ ਸਕਦੇ ਉਸ ਪਰਿਵਾਰ ਦਾ ਦੁੱਖ ਜਿਹੜਾ ਉਹ ਸਾਂਝਾ ਕਰਨ ਤੇ ਅਸੀਂ ਕੰਦੇ ਨਾਲ ਕੰਦਾ ਲਾ ਕੇ ਦੋਨੇ ਘੋਮਾਂ ਖੜੀਆਂ ਰਹੇ ਔਰ ਇਹ ਵੀ ਗੱਲ ਆਖੀ ਗਈ ਹੈ ਸੀਐਮ ਸਾਹਿਬ ਵੱਲੋਂ ਜੇ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਮੁਸ਼ਕਲ ਇਸ ਪਰਿਵਾਰ ਨੂੰ ਆਉਂਦੀਆਂ ਤੇ ਉਹ ਜਿੱਥੇ ਬੰਦੀਆਂ ਨੂੰ ਨਾਲ ਲੈ ਕੇ ਮੈਨੂੰ ਮਿਲ ਸਕਣੀਆਂ ਰਹੇ ਸੋ ਇਹ ਤੁਹਾਡਾ ਦਬਾਅ ਹੈ ਜਿੱਥੇ ਬੰਦੀਆਂ ਦਾ ਐਜੀਟੇਸ਼ਨ ਦਾ ਤਾਂ ਇਹ ਸਭ ਹੋ ਸਕਿਆ ਸੋ ਅੱਜ ਇਹ ਜਿਹੜਾ ਇਸ ਪਰਿਵਾਰ ਨੂੰ ਥੋੜੀ ਜਿਹੀ ਰੀਲਿਫ ਆਪਾਂ ਇਹ ਨਹੀਂ ਕਹਿ ਸਕਦੇ ਕਿ ਸ਼ੁਕਤਮ ਦੀ ਵਾਪਸੀ ਇਹਦੇ ਨਾਲ ਹੋ ਜਾਈਗੀ ਕਿਸੇ ਮਾਂ ਦਾ ਪੁੱਤ ਕਿਸੇ ਭੈਣ ਦਾ ਭਾਈ ਕਿਸੇ ਪਿਓ ਦਾ ਪੁੱਤਰ ਨਹੀਂ ਲੱਟਾ ਸਕਦੇ ਇਹਨਾਂ ਚੀਜ਼ਾਂ ਦੇ ਨਾਲ ਪਰ ਇੱਕ ਪਰਿਵਾਰ ਦਾ ਜਿਹੜਾ ਦੁੱਖ ਸਾਂਝਾ ਕਰਨਾ ਥੋੜਾ ਭਾਰ ਰੋਣਾ ਉਹਦੇ ਵਿੱਚ ਜਿੱਤੇ ਬੰਦਿਆਂ ਸ਼ਬਲ ਹੋਈਆਂ ਸੋ ਇਡੀਕ ਬੇਨਤੀ ਮੈਂ ਕਰਾਂਗਾ ਉਹਨਾਂ ਅੱਗੇ ਬੇਨਤੀ ਹੈ ਮੈਂ ਡਿਰੇਕਟਰ ਸਾਹਿਬ ਨੂੰ ਕਰਾਂਗਾ ਪੱਤਰਕਾਰ ਸਾਥੀਓ ਅੱਜ ਸ਼ੁਭ ਕਰਨ ਨੂੰ ਜੋ ਸ਼ਹੀਦ ਹੋਇਆ ਸੀ ਉਹਦੇ ਪਰਿਵਾਰ ਨੂੰ ਥੋੜਾ ਬਹੁਤ ਤਰਾਹਤ ਮਿਲੀ ਹੈ ਲੇਕਿਨ ਜਿਸ ਤਦ ਤੱਕ ਕੋ ਗੋਲੀ ਚੱਲੀ ਸੀ ਹਰਿਆਣਾ ਦੀ ਭਾਜਪਾ ਸਰਕਾਰ ਵੱਲੋਂ ਹਰਿਆਣਾ ਦੀ ਪੁਲਿਸ ਵੱਲੋਂ ਚਲਾਈ ਗਈ ਸੀ ਇੱਕ ਤਰਫ ਤੇ ਚਲੋ ਦੇਰ ਆਏ ਦੁਰਸਤ ਆਏ ਪੰਜਾਬ ਦੀ ਸਰਕਾਰ ਨੇ ਮਾਨ ਸਰਕਾਰ ਨੇ ਸਾਡੇ ਪਰਿਵਾਰ ਨੂੰ ਬੱਚੀ ਨੂੰ ਨੌਕਰੀ ਦਿੱਤੀ ਹੈ ਤੇ ਸ਼ਹੀਦ ਦਾ ਦਰਜਾ ਦਿੱਤਾ ਜਿਹੜੀਆਂ ਹੋਰ ਮੰਗਾ ਸੀ ਪਿੰਡ ਵਾਸਤੇ ਉਹ ਵੀ ਕੀਤੀਆਂ ਨੇ ਦੂਜੀ ਤਰਫ ਸਾਡੇ ਹਰਿਆਣਾ ਦੇ ਵਿੱਚ ਅਜੇ ਵੀ ਇੱਕ ਸਾਥੀ ਜੇਲ੍ਹ ਦੇ ਅੰਦਰ ਹੈ ਜਿਸ ਦੇ ਵਿੱਚ ਨਵਦੀਪ ਜਲਵੇੜਾ ਜਿਹੜਾ ਹੈ ਉਹ ਜੇਲ੍ਹ ਚ ਆ ਉਸ ਵਾਸਤੇ ਅਸੀਂ ਪ੍ਰੋਗਰਾਮ ਵੀ ਦੇ ਰੱਖਿਆ 17 ਤੇ 18 ਤਰੀਕ ਦਾ ਅੰਮਾਲਾ ਡੀਐਸਪੀ ਦਫਤਰ ਦੇ ਘਰ ਆ ਦੇ ਰੱਖਿਆ ਦੇਖੋ ਇੱਕ ਤਰਫ ਇਸ ਸਮਝਣ ਲਿਗਾ ਲਿਆ ਸਾਡੇ ਜਨ ਜਨ ਤੱਕ ਪਹੁੰਚਾਉਣ ਦੀ ਵੀ ਗੱਲ ਆ ਜਿਸ ਤਰਫੋਂ ਗੋਲੀਆਂ ਚੱਲੀਆਂ ਜਿਨ੍ਹਾਂ ਗੋਲੀਆਂ ਦੇ ਨਾਲ ਛੁਪਕਰਨ ਸਿੰਘ ਸ਼ਹੀਦ ਹੋਇਆ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਨੇ ਸਾਡੇ ਹੀ ਸਾਥੀਆਂ ਨੂੰ ਫੜ ਕੇ ਅੰਦਰ ਕਰ ਰੱਖਿਆ ਸਾਡੇ ਨਾਲ ਅਨਿਸ਼ ਕਟਕਲ ਵੀ ਆਇਆ ਹੋਇਆ ਹੈ ਜਿਹੜਾ ਕਿ ਲੰਬਾ ਸਮਾਂ ਜੀਤ ਦੀ ਜੇਲ੍ਹ ਚ ਰਿਹਾ ਜਿਹੜਾ 35 ਦਿਨ ਤੱਕ ਭੁੱਖ ਹੜਤਾਲ ਤੇ ਰਿਹਾ ਤੇ ਅੱਜ ਬਹੁਤ ਸਰੀਰ ਕਮਜ਼ੋਰ ਹੈ ਫਿਰ ਵੀ ਉਸ ਇੱਥੇ ਸਾਡੀ ਮੀਟਿੰਗ ਤੇ ਪਹੁੰਚਿਆ ਹੋਇਆ ਹੈ ਤੇ ਅਸੀਂ ਤੁਹਾਡੇ ਚੈਨਲ ਦੇ ਮਾਧਮ ਰਾਹੀਂ ਸਾਡੀ ਹਰਿਆਣਾ ਦੀ ਸਰਕਾਰ ਨੂੰ ਕਿਉਂਕਿ ਮੈਂ ਹਰਿਆਣਾ ਤੋਂ ਆ ਇਹ ਚੇਤਾਵਨੀ ਵੀ ਦਿੰਨੇ ਆ ਵੀ ਤੁਹਾਡੇ ਤੋਂ ਚੱਲੀਆਂ ਹੋਈਆਂ ਗੋਲੀਆਂ ਦੇ ਨਾਲ ਸਾਡੇ ਪੰਜ ਕਿਸਾਨਾਂ ਦੀਆਂ ਅੱਖਾਂ ਲੀਆਂ 433 ਫਟੜ ਹੋਏ ਛੁਪ ਕਰਨ ਸ਼ਹੀਦ ਹੋਇਆ ਤੇ ਸਾਡੇ ਤੇ ਹੀ ਟੌਰਚਰ ਕਰ ਰਹੇ ਸਾਡੇ ਬੱਚਿਆਂ ਨੂੰ ਜੇਲ੍ਹ ਚ ਡੱਕ ਰੱਖਿਆ ਇਹ ਬਰਦਾਸ਼ਤ ਨਹੀਂ ਹੋਊਗਾ 17 ਤੇ 18 ਤਰੀਕ ਨੂੰ ਜਿਹੜਾ ਸਾਡਾ ਘਰਾਵਿਆਂ ਹਮਲੇ ਦਾ ਉਹ ग्रेसि का मतलब था पूरे उत्तर भारत को पूरे दोनों फॉर्मों वालों एसडीएम नॉन पॉलिटिकल ते केएमएम वालों पूरे तंदई ना किया जा रहा है ते अगर फिर भी वो नहीं छड़ते का के हर तरह दी अनसखामी घटनाओं दी जिम्मेदार हरियाणा दी भाजपा सरकार होगी धन्यवाद जख्मी कितने बोले थे जख्मी 400 से एक गल जेडी मेल है ਤੁਹਾਡੇ ਨਾਲ ਚਲੋ ਵਾਲਾ ਹੋ ਰਿਹਾ ਕਿ ਅਸੀਂ 12 ਜੁਲਾਈ ਦਾ ਜੋ ਪ੍ਰੋਗਰਾਮ ਲਿਖਿਆ ਗਿਆ ਸੀ ਬੀਸੀ ਬਠਿੰਡਾ ਦੇ ਘਰਾਓ ਦਾ ਉਹਨੂੰ ਅਸੀਂ ਦੋਨਾਂ ਫੋਰਮਾਂ ਨੇ ਵਿਚਾਰ ਕੇ ਫੈਸਲਾ ਲੈ ਲਿਆ ਹੈ ਤਾਂ ਹੀ ਅਸੀਂ ਤੁਹਾਡੇ ਤੱਕ ਆਉਣ ਤੋਂ ਵੀ ਲੇਟ ਹੋ ਗਏ ਥੋੜੀ ਜਿਹੀ ਕਿ ਅਸੀਂ ਵਿਚਾਰ ਕਰਦੇ ਸੀ ਆਪਸ ਵਿੱਚ ਬੈਠ ਕੇ ਚਰਚਾ ਕਰਕੇ ਫੈਸਲਾ ਲਿਆ ਕਿ ਉਹਨੂੰ ਅਸੀਂ ਪੋਸਟਪੋਨ ਕਰਦੇ ਹਾਂ ਔਰ ਨਾਲ ਦੇ ਨਾਲ ਜਿਸ ਤਰ੍ਹਾਂ ਹਰਿਆਣੇ ਤੋਂ ਸਾਡੇ ਵੀਰ ਨਵਿੰਦਰ ਨੇ ਗੱਲ ਕੀਤੀ ਹੈ ਉਹ ਜਿਹੜਾ ਪ੍ਰੋਗਰਾਮ ਹੈ ਸਾਡਾ ਹਰਿਆਣੇ ਵਾਲਾ ਉਹ 17 ਤੇ 18 ਦਾ ਅਮਾਲਾ ਦੇ ਐਸਪੀ ਦੇ ਦਫ਼ਤਰ ਦਾ ਘਰਾਉ ਉਹ جاری ਹੈ ਉਹ ਰੱਖਾ ਵੀ ਹੈ ਜੀ ਉਹ ਸਾਡਾ ਪ੍ਰੋਗਰਾਮ ਹੋ ਗਿਆ ਜਿਨੀ ਦੇ ਤੱਕ ਸਾਡੇ ਨੌਜਵਾਨਾਂ ਨੂੰ ਰਿਹਾਈ ਕਰਦੇ ਸਵਾਲ ਫਰਕ ਸਮਝਣ ਵਾਲਾ ਇਹ ਹੀ ਹੈ ਕਿ ਇੱਕ ਪਾਸਿਓ ਕਿਸ ਤਰੀਕੇ ਦੇ ਨਾਲ ਉਧਰੋਂ ਬਦਲਾ ਨੂੰ ਭਾਵਨਾ ਦੇ ਨਾਲ ਅੱਜ ਤੱਕ ਕਦੇ ਨਹੀਂ ਹੋਇਆ ਕਿ ਇਸ ਤਰੀਕੇ ਦੇ ਨਾਲ ਅਥੂ ਗਏ ਛੱਡੇ ਦੇ ਹੋਣਗੇ ਜਿੰਦਗੀ ਲੰਗੀ ਇਹ ਅੰਦੋਲਨ ਕਰਦੇ ਆ ਕਦੇ ਨਹੀਂ ਇਸ ਤਰ੍ਹਾਂ ਹੋਇਆ ਕਿ ਸਿੱਧੀਆਂ ਗੋਲੀਆਂ ਚੱਲੀਆਂ ਹੋਣ ਲੋਕਾਂ ਦੇ ਉੱਤੇ ਔਰ 4 400 ਸਾਢੇ 4 400 ਕਿਸਾਨ ਵਿਅਕਤੀ ਸਾਡੇ ਜ਼ਖਮੀ ਹੋ ਜਾਣ ਮੈਨੂੰ ਲੱਗਦਾ ਇਹ ਤਾਂ ਪਾਕਿਸਤਾਨ ਦੇ ਨਾਲ جنگ ਦੇ ਵਿੱਚ ਵੀ ਇੱਕ ਦਿਨ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਹੁੰਦਾ ਜਿਹੜਾ ਇੱਥੇ ਸਾਡੇ ਨਾਲ ਹੋਇਆ ਔਰ ਇਹ ਸਰਕਾਰ ਦੀ ਉਹ ਸਰਕਾਰ ਦੀ ਮਾਨਸਿਕਤਾ ਹੈ ਪਰ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਉਹਨਾਂ ਵੱਲੋਂ ਇਸ ਬਰਕਰਪਾ ਦੇ ਨਾਲ ਜਿਹੜੀ ਤਰੀਕੇ ਦੇ ਨਾਲ ਲੋਕਾਂ ਨਾਲ ਪੇਸ਼ ਆਈ। ਪੂਰੇ ਦੇਸ਼ ਦੇ ਲੋਕਾਂ ਨੇ ਉਹਨਾਂ ਨੂੰ ਸਬਕ ਸਿਖਾਉਣ ਦਾ ਕੰਮ ਕੀਤਾ ਹੈ। ਹਜੇ ਵਕਤ ਹੈ ਇਹਨੂੰ ਸੰਭਲਣ। ਸਰਕਾਰ ਜਿਹੜੀ ਇਹ ਕਹਿੰਦੀ ਸੀਗੀ ਕਿ 400 ਪਰਬ ਕੀ ਬਾਹਰ। ਉਹਨਾਂ ਨੂੰ ਆਪਣੇ ਖੁਦ ਦੇ ਬੁੱਤੇ ਤੇ ਸਰਕਾਰ ਬਣਾਉਣੀ ਵੀ ਔਖੀ ਹੋ ਗਈ। ਇਹ ਲਾਲਾਤਾ ਚਲੇ ਗਏ ਨੇ ਕਿ ਬਾਹਰਲੀਆ ਪਾਕਤਾਂ ਨੂੰ ਮਾਨ ਲੈ ਕੇ ਐਂਡੀਆ ਵਾਲੇ ਜਿਹੜੇ ਸਾਥੀ ਜਿਨ੍ਹਾਂ ਨੂੰ ਕਦੇ ਵੀ ਕਿਸੇ ਬੇਕਤੀਜ ਨਹੀਂ ਸੀ ਕਿਹਾ ਜਾਂਦਾ ਉਹਨਾਂ ਨੂੰ ਖਰੋੜੀਆਂ ਬਣਾ ਕੇ ਸਰਕਾਰ ਚਲਾਈ ਜਾ ਰਹੀ ਹੈ ਇਹਨਾਂ ਨੂੰ ਸਮਝਣਾ ਚਾਹੀਦਾ ਸਾਡੇ ਨੌਜਵਾਨਾਂ ਨੂੰ ਪ੍ਰਮਪਤ ਰਿਹਾ ਕਰਕੇ ਕਿ ਸੌਨਾਂ ਦੇ ਮੁੱਦੇ ਕਿਸਾਨਾਂ ਦੇ ਮਸਲੇ ਕਿਸਾਨ ਦੀਆਂ ਮੰਗਾਂ ਪ੍ਰਮਪਤ ਮੰਨ ਕੇ ਇਸ ਫੈਸਲਾ ਸਰਕਾਰ ਨੂੰ ਕਰਨਾ ਚਾਹੀਦਾ ਹੈ ਬਹੁਤ ਕਿਸੇ ਦਾ ਕੋਈ ਇਸ ਵਿਸ਼ੇ ਦੇ ਉੱਤੇ ਕੁਝ ਸਵਾਲ ਨਸਬ ਕਾਰਵਾਈ ਕੀ ਹੋਈ ਆ ਹੋਂ ਤੱਕ ਹਾਲਾਂਕਿ ਕਾਨੂੰਨੀ ਕਾਰਵਾਈ ਦੀ ਰਾਤ ਮਿਲ ਗਈ ਆ ਪਰ ਮਸਲਾ ਕਾਨੂੰਨੀ ਕਾਰਵਾਈ ਦਾ ਹੀ ਆ ਕਾਨੂੰਨੀ ਕਾਰਵਾਈ ਦੇ ਮੈਟਰ ਦੇ ਉੱਤੇ ਮੇਰਾ ਖਿਆਲ ਹੈ ਕਿ ਐਸੂ ਸਰ ਕਾਫੀ ਗੱਲਾਂ ਦਾ ਪਤਾ ਹੋਊਗਾ ਇੱਕ ਕਮਿਸ਼ਨ ਬੈਠਾ ਹੈ ਸ਼ੁਭ ਕਰਨ ਦੇ ਮੈਟਰ ਤੇ ਰਟਾਇਮ ਚੱਜਦੀ ਹੈ ਗਵਾਈਚ ਔਰ ਉਹਨਾਂ ਨੇ 17 ਤਰੀਕ ਉਹਦੀ ਫੇਰ ਹੈ ਸਾਡੇ ਕੋਲੋਂ ਲਗਾਤਾਰ ਜਿਹੜੇ ਆਈ ਵਿਟਨੈਸ ਨੇ ਉਹਨੂੰ ਉਸ ਮੌਕੇ ਦੇ ਉਹ ਲੈ ਜਾ ਰਹੇ ਨੇ ਤੇ ਅਸੀਂ ਜਿਹੜੇ ਜਿਹੜੇ ਮਤਲਬ ਉਹਨਾਂ ਨੂੰ ਮੰਗਦੇ ਨੇ ਜਿਹੜੇ ਜਿਹੜੇ ਨੂੰ ਲੱਗਦਾ ਹੈ ਜਲ ਸਰਵਾਂ ਨੂੰ ਉਹ ਉਹਨਾਂ ਨੂੰ ਆਈ ਵਿਟਨੈਸ ਦੇ ਰਹੀਆਂ 17 ਨੂੰ ਫੇਰ ਮਤਲਬ ਅਸੀਂ ਇਹਨਾਂ ਨੂੰ ਅਗਵਾ ਦੇਣੇ ਆ ਦੇਖਦੇ ਆ ਮਤਲਬ ਸਾਡੀ ਸਾਡਾ ਕਮਿਸ਼ਨ ਸਾਡੇ ਅੱਗੇ ਕੀ ਫੈਸਲਾ ਨਿਕਲਣਾ ਕਿ ਕਾਲੇ ਦੇ ਦਿੱਤੇ ਜਾਂਦੇ ਨੇ ਤਿਆਰ ਹੋਏ ਹਾਂ ਹਾਂ ਅੱਜ ਜਿਹੜੀ ਸਾਡੀ ਪ੍ਰੋਪਰੇਸ਼ਨ ਆ ਜਿਹੜੀ ਅਸੀਂ ਜਿਹੜੇ ਦੇ ਰਹੇ ਐਪੀਡੇਵਡ ਉਹਨਾਂ ਵਾਸਤੇ ਵਕੀਲ ਸਾਹਿਬ ਬੈਠੇ ਨੇ ਉੱਥੇ ਪਟਿਆਲੇ ਤੇ ਅਸੀਂ ਵੀ ਉੱਥੇ ਜਾਣਾ ਹੈ ਜੇ ਬਾਅਦ ਤੁਹਾਡੇ ਨਾਲ ਮਿਲਣ ਤੋਂ ਬਾਅਦ ਇਹ ਉਹ ਉੱਥੇ ਜਾ ਕੇ ਅਸੀਂ ਨੂੰ ਸਾਰਿਆਂ ਨੂੰ ਲੱਗਦਾ ਵੀ ਜਿਹਦੀ ਕਾਰਵਾਈ ਚੱਲ ਰਹੀ ਆ ਜਾਂ ਜਿਹੜਾ ਐਸਆਈਟੀ ਕੰਮ ਕਰ ਰਹੀ ਹੈ ਉਹ ਠੀਕ ਦਿਸ਼ਾ ਚੱਲ ਰਹੀ ਦੇਖੋ ਮੈਨੂੰ ਤਾਂ ਲੱਗਦਾ ਹੈ ਐਸਆਈਟੀ ਦੇ ਉੱਤੇ ਐਡੀਸ਼ਨ ਦੀ ਕੋਈ ਸਵਾਲ ਚੱਕਣਾ ਤਾਂ ਠੀਕ ਨਹੀਂ ਪਰ ਇੱਕ ਕਲ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਨਾਲ ਸਟੂ ਦੱਸੇ ਤੋਂ ਬਿਨਾ ਹਰਿਆਣਾ ਦੀ ਸਰਕਾਰ ਹਰਿਆਣਾ ਆਪਣਾ ਹਾਈ ਕੋਰਟ ਨੂੰ ਇੱਕ ਰਿਪੋਰਟ ਸੌਂਪ ਦਿੱਤੀ ਗਈ ਕਿ ਸ਼ੁਭਕਰਨ ਦਾ ਜਿਹੜਾ ਇਹ ਘਟਨਾ ਵਾਪਰੀ ਹੈ ਹਰਿਆਣੇ 'ਚ ਵਾਪਰੀ ਹੈ ਔਰ ਹਾਈ ਕੋਰਟ ਵੱਲੋਂ ਇਹ ਕਿਹਾ ਜਾਣਾ ਕਿ ਹਰਿਆਣੇ ਦੇ ਅਫਸਰ ਅਪਸਰਾਂ ਦਾ ਪੈਨਲ ਦੀ ਸੰਮੂਹ ਦੇਣ ਤਾਂ ਕਿ ਅਸੀਂ ਉਹਨਾਂ ਨੂੰ ਇਨਵੈਸਟੀਗੇਸ਼ਨ ਤੇ ਲਾ ਸਕੀਏ ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਾਨੂੰ ਅਸੀਂ ਹਾਈ ਕੋਰਟ ਦੇ ਉਹਨਾਂ ਦੇ ਉੱਤੇ ਟਿੱਪਣੀ ਨਹੀਂ ਕਰਦੇ ਲੇਕਿਨ ਸਾਡੀ ਰਿਕਵੈਸਟ ਹੈ ਕਿ ਹਾਈ ਕੋਰਟ ਇਸ ਗੱਲ ਨੂੰ ਕਿ ਵਿਸ਼ੇਸ਼ ਧਿਆਨ ਦੇਵੇ ਕਿ ਜਿਨ੍ਹਾਂ ਲੋਕਾਂ ਨੇ ਸੰਗ ਮਾਰਿਆ ਹੋਵੇ ਜਿਨ੍ਹਾਂ ਨੇ ਸਾਡੇ ਦੇ ਬੋਲਣੇ ਚਲਾਈਆਂ ਹੋਣ ਔਰ ਉਹਨਾਂ ਦੀ ਅਗਲ ਹੋਰ ਵੀ ਬੜੀ ਇੰਪੋਰਟੈਂਟ ਹੈ ਜਿਸ ਦਿਨ ਹਾਈ ਕੋਰਟ ਦੇ ਵਿੱਚ ਚर्चा ਸ਼ੁਰੂ ਹੋਈ ਸੀ ਕਮਿਸ਼ਨ ਬੈਠਾ ਸੀਗਾ ਉਹਦੀ ਜਾਂਚ ਲੈ ਉਸ ਦਿਨ ਹਰਿਆਣਾ ਗਵਰਨਮੈਂਟ ਸੁਪਰੀਮ ਕੋਰਟ ਗਈ ਸੀ ਇਹ ਕਹਿ ਲਈ ਤੇ ਅਫਸਰਾਂ ਦਾ ਹੌਂ ਹਿੰਮਤ ਨਹੀਂ ਪੈਣੀ ਹੌਸਲਾ ਨਹੀਂ ਪੈਣਾ ਉਹਨਾਂ ਦਾ ਮਨੋਂ ਮਲਟੀਜੇਗਾ ਅੱਗੇ ਭੁੱਖ ਚ ਉਹ ਕੰਮ ਨਹੀਂ ਕਰ ਸਕਣਗੇ ਇੰਡੀਪੈਂਡੈਂਟ ਇਹਦਾ ਮਤਲਬ ਹੈ ਕਿ ਜੋ ਉਹਨਾਂ ਨੇ ਕੰਮ ਕੀਤਾ ਉਹ ਠੀਕ ਕੀਤਾ ਉਹ ਮੰਨ ਲਿਆ ਉਹਨਾਂ ਨੇ ਤੋਂ ਜਿਹੜੇ ਇਸ ਮਾਨਸਿਕਤਾ ਵਾਲੇ ਜਿੱਥੇ ਅਫਸਰ ਸ਼ਾਮਿਲ ਹੋਵੇ ਕਿ ਕਿਉਂ ਸਰਕਾਰ ਹੋਵੇ ਅਸੀਂ ਤੁਹਾਡੇ ਅੱਜ ਦੇ ਇਹਨਾਂ ਇਸ ਐਕਸਪ੍ਰੈਸ ਕਾਨਫਰੰਸ ਦੇ ਮਾਧਿਅਮ ਤੋਂ ਸਾਡੀ ਮਾਨਯੋਗ ਹਾਈ ਕੋਰਟ ਨੂੰ ਰਿਕੁਐਸਟ ਕਰਾਂਗੇ ਕਿ ਇਹ ਜਿਹੜੀ ਜਾਂਚ ਹੈ ਇਹ ਉਹਨਾਂ ਤੱਕ ਉਹਨਾਂ ਦੀ ਹੱਥਾਂ ਚ ਨਾ ਦਿੱਤੀ ਜਾਏ ਇਹ ਜਾਂਚ ਨੂੰ ਇੰਡੀਪੈਂਡੈਂਟ ਕਰਵਾਇਆ ਜਾਵੇ ਦੱਸ ਸਰ ਵੀ ਕਰ ਲੈ ਤਾਂ ਮੈਨੂੰ ਲੱਗਦਾ ਬੈਟਰ ਰਹੇਗਾ ਜੀ ਠੀਕ ਦੇ ਗੁੱਡੇ ਵੀ ਬੈਠੋ ਨਹੀਂ ਦੱਸਣ ਦੀ ਬਸ ਕਰ ਰਹਿਣਾ ਤਾਂ ਦੋਸਤੋ ਕੀ ਤੁਸੀਂ ਕਿਸਾਨ ਜਥੇਬੰਦੀਆਂ ਵੱਲੋਂ ਕੀਤੇ ਗਏ ਅੱਜ ਦੇ ਫੈਸਲੇ ਦੇ ਨਾਲ ਸਹਿਮਤ ਹੋ ਜਾਂ ਫਿਰ ਨਹੀਂ ਜਰੂਰ ਕਮੈਂਟ ਕਰਕੇ ਦੱਸਣਾ ਉੱਥੇ ਹੀ ਅੱਜ ਪੰਜਾਬ ਸਰਕਾਰ ਵੱਲੋਂ ਕਿਸਾਨੀ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਸੁਭਕਰਨ ਦੇ ਪਰਿਵਾਰ ਦੇ ਨਾਲ ਵੀ ਮੁਲਾਕਾਤ ਕੀਤੀ ਗਈ ਅਤੇ ਨਾਲ ਹੀ ਉਹਨਾਂ ਨੂੰ 1 ਕਰੋੜ ਦੀ ਸਹਾਇਤਾ ਦਾ ਚੈੱਕ ਅਤੇ ਸੁਭਕਰਨ ਦੀ ਭੈਣ ਨੂੰ ਸਰਕਾਰੀ ਨੌਕਰੀ ਦਾ ਨਿਯੁਕਤੀ ਪੱਤਰ ਵੀ ਦਿੱਤਾ ਗਿਆ।